ਇਹਨਾਂ ਨੇ ਏਦਾਂ ਪੈਂਟਾਂ ਫੜੀਆਂ ਵਾ ਕਿ ਟੀਕੇ ਲਾ ਕੇ ਜਿੱਦਾਂ ਨਿਕਲੇ ਹੁੰਦੇ ਆ, ਤੇ ਬੜਾ ਦੁੱਖ ਲੱਗਾ ਮਨ ਨੂੰ ਦੇਖ ਕੇ ਵੀ ਵੇਖੋ ਕੀ ਇਹਨਾਂ ਦੇ ਹਾਲ ਵਾ।
ਇੱਥੇ ਸਾਰੇ ਦੇਖੋ ਝਾੜੀਆਂ, ਜਿੱਥੇ ਕਿ ਪਰਲੀਆਂ ਝਾੜੀਆਂ ਵੀ ਜਾ ਕੇ ਵੇਖੋ, ਉੱਥੇ ਵੀ ਤੁਹਾਨੂੰ ਅੱਤ ਦੇ ਮਿਲਣਗੇ ਜਵਾਰੀ ਕੀ ਤੇ ਸਭ।
ਕੀ ਕਰਨ ਦੇ ਪ੍ਰਸ਼ਾਸਨ?
ਇਹ ਸਭ ਕਹਿਣ ਦੀਆਂ ਗੱਲਾਂ, ਕੁਛ ਨਹੀਂ ਗਾ, ਸਿਰਫ ਖਾਈ ਸੋ ਰਹੇ।
ਗੋਡੇ ਗੋਡੇ ਪਾਣੀ ਜੇ ਬੋ ਆ ਇੰਨੀ ਆ, ਕਿਤੇ ਲੰਘਿਆ ਨਹੀਂ ਜਾਂਦਾ, ਇੱਥੇ ਕੀ ਕਰਨ ਦੇ ਆ?
ਇੱਥੇ ਸਾਰੇ ਦੇਖੋ ਝਾੜੀਆਂ, ਜਿੱਥੇ ਕਿ ਪਰਲੀਆਂ ਝਾੜੀਆਂ ਵੀ ਜਾ ਕੇ ਵੇਖੋ, ਉੱਥੇ ਵੀ ਤੁਹਾਨੂੰ ਅੱਤ ਦੇ ਮਿਲਣਗੇ ਜਵਾਰੀ ਕੀ ਤੇ ਸਭ।
ਇਸ ਵੇਲੇ ਦੀ ਬੜੀ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਅਠਾਸੀ ਫੁੱਟ ਰੋਡ ਦੇ ਉੱਤੇ ਖਾਲੀ ਪਲਾਟ ਦੇ ਵਿੱਚ ਇੱਕ ਨੌਜਵਾਨ ਦੀ ਲਾਸ਼ ਮਿਲੀ ਹੈ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਰੋਡ ਦੇ ਕਿਨਾਰੇ ਇੱਕ ਖਾਲੀ ਪਲਾਟ ਹੈ, ਉਸ ਖਾਲੀ ਪਲਾਟ ਦੇ ਵਿੱਚ ਨੌਜਵਾਨ ਦੀ ਲਾਸ਼ ਪਈ ਹੋਈ ਸੀ ਔਰ ਜਦ ਇਲਾਕਾ ਵਾਸੀਆਂ ਨੇ ਇਸ ਨੂੰ ਵੇਖਿਆ ਤਾਂ ਉਹਨਾਂ ਦੇ ਵੱਲੋਂ ਤੁਰੰਤ ਪੁਲਿਸ ਨੂੰ ਫੋਨ ਕੀਤਾ ਗਿਆ। ਤਾਂ ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ, ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਹਾਲਾਂਕਿ ਅਜੇ ਤੱਕ ਨੌਜਵਾਨ ਦੀ ਪਹਿਚਾਣ ਨਹੀਂ ਹੋ ਪਾਈ ਹੈ ਕਿ ਇਹ ਕੌਣ ਸੀ ਔਰ ਕਿੱਥੋਂ ਆਇਆ ਸੀ ਔਰ ਮੌਤ ਦਾ ਕੀ ਕਾਰਨ ਸੀ। ਫਿਲਹਾਲ ਇਲਾਕਾ ਵਾਸੀਆਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਨਸ਼ਾ ਵਿਕਦਾ ਔਰ ਨਸ਼ੇ ਦੇ ਆਦੀ ਜੋ ਨੇ ਉਹ ਇਸੇ ਖਾਲੀ ਪਲਾਟਾਂ ਦੇ ਵਿੱਚ ਖੜ ਕੇ ਟੀਕੇ ਲਗਾਉਂਦੇ ਨੇ, ਨਸ਼ਾ ਕਰਦੇ ਨੇ। ਉਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਇਲਾਕੇ ਦੇ ਵਿੱਚ ਪੁਲਿਸ ਆਉਂਦੀ ਹੈ ਪਰ ਗੇੜਾ ਮਾਰ ਕੇ ਚਲੇ ਜਾਂਦੀ ਹੈ, ਪੁਲਿਸ ਦੇ ਵੱਲੋਂ ਕਦੇ ਕਿਸੇ ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਤਾਂ ਇਲਾਕਾ ਵਾਸੀਆਂ ਦੇ ਵੱਲੋਂ ਵੀ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਨਸ਼ੇ ਦੀ ਓਵਰਡੋਜ਼ ਦੇ ਕਾਰਨ ਹੀ ਨੌਜਵਾਨ ਦੀ ਮੌਤ ਹੋਈ ਹੈ। ਫਿਲਹਾਲ ਇਹ ਪੁਲਿਸ ਦੀ ਜਾਂਚ ਦਾ ਵਿਸ਼ਾ ਬਣਿਆ ਹੈ, ਪੁਲਿਸ ਦੀ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਮੌਤ ਦਾ ਆਖਿਰ ਕੀ ਕਾਰਨ ਸੀ। ਪਰ ਇਲਾਕਾ ਵਾਸੀਆਂ ਦੇ ਵੱਲੋਂ ਪੁਲਿਸ ਦੇ ਉੱਤੇ ਵੱਡੇ ਇਲਜ਼ਾਮ ਲਗਾਏ ਗਏ ਨੇ, ਪੁਲਿਸ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਔਰ ਇਲਾਕੇ ਦੇ ਵਿੱਚ ਸ਼ਰੇਆਮ ਹੀ ਨਸ਼ੇੜੀ ਖਾਲੀ ਥਾਵਾਂ ਦੇ ਉੱਤੇ ਖੜ ਕੇ ਨਸ਼ਾ ਕਰਦੇ ਨੇ। ਤਾਂ ਵੱਡੇ ਪੱਧਰ ਦੇ ਉੱਤੇ ਜੋ ਨਸ਼ੇ ਦਾ ਕਾਰੋਬਾਰ ਹੈ, ਜੋ ਨਸ਼ਾ ਹੈ, ਉਹ ਇਸ ਇਲਾਕੇ ਦੇ ਵਿੱਚ ਚੱਲਦਾ ਹੈ। ਤਾਂ ਅੱਜ ਖਾਲੀ ਪਲਾਟ ਦੇ ਵਿੱਚ ਇੱਕ ਜਵਾਨ ਨੌਜਵਾਨ ਦੀ ਲਾਸ਼ ਮਿਲੀ ਹੈ, ਜਿਸ ਦੀ ਉਮਰ ਕਰੀਬ ਵੀਹ ਤੋਂ ਪੱਚੀ ਸਾਲ ਦੱਸੀ ਜਾ ਰਹੀ ਹੈ। ਤਾਂ ਪੁਲਿਸ ਦੇ ਵੱਲੋਂ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਹੈ ਔਰ ਕਿਹਾ ਗਿਆ ਹੈ ਕਿ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋਏਗੀ ਉਹ ਕੀਤੀ ਜਾਵੇਗੀ।
ਬਾਜੀ ਸੁਣ ਕੇ ਬੜਾ ਦੁੱਖ ਲੱਗਾ, ਕਿਉਂਕਿ ਇੱਥੇ ਅਸੀਂ ਰਾਤੀ ਵੀ ਅਜੇ ਲੰਘ ਕੇ ਗਏ ਆ ਤੇ ਮੇਰੀ ਬੇਟੀ ਵੀ ਤੇ ਆਪਾਂ, ਤੇ ਇਹਨਾਂ ਨੇ ਏਦਾਂ ਪੈਂਟਾਂ ਫੜੀਆਂ ਵਾ ਕਿ ਟੀਕੇ ਲਾ ਕੇ ਜਿੱਦਾਂ ਨਿਕਲੇ ਹੁੰਦੇ ਆ, ਤੇ ਬੜਾ ਦੁੱਖ ਲੱਗਾ ਮਨ ਨੂੰ ਦੇਖ ਕੇ ਵੀ ਵੇਖੋ ਕੀ ਇਹਨਾਂ ਦੇ ਹਾਲ ਵਾ। ਇੱਧਰ ਵੀ ਦੇਖੋ ਤੁਸੀਂ, ਪਲਾਟਾਂ ਵਿੱਚ ਲੁਕ ਲੁਕ ਕੇ ਵਿਚਾਰੇ ਆਪਣੀ ਬਹੁਤ ਜ਼ਿਆਦਾ ਦੇਖ ਕੇ ਨਾ ਮਨ ਦੁਖੀ ਹੁੰਦਾ ਵਾ ਸਾਡਾ।
ਬਹੁਤ ਨਸ਼ਾ, ਅੱਤ ਦਾ ਨਸ਼ਾ ਹੋ ਗਿਆ। ਅਸੀਂ ਤੇ ਆਪ ਬੜੇ ਉਹ ਕੁੱਤਿਆਂ ਦੇ ਕਟੋਰੇ ਪਏ ਹੁੰਦੇ, ਉੱਥੋਂ ਪਾਣੀ ਭਰ
ਹੂੰ ਜਦੋਂ
ਕੀ ਸਮਝਦੇ ਹੋ ਨਸ਼ੇ 'ਚ ਮਾਵਾਂ ਤੇ ਪੁੱਤ ਇਸ ਤਰ੍ਹਾਂ ਦੇ?
ਭਰ ਕੇ ਲੈ ਕੇ ਜਾਂਦੇ ਨਸ਼ੇ ਲਈ।
ਮ- ਬਹੁਤ ਦੁੱਖ ਲੱਗਦਾ ਵਾ, ਦੁੱਖ ਇਹਨਾਂ ਦਾ ਕੀ ਕਸੂਰ ਵਾ ਕਿ ਕਿਹਦਾ ਕਸੂਰ ਆ?
ਬਹੁਤ ਦੁੱਖ ਲੱਗਦਾ, ਜਵਾਨ ਜਵਾਨ ਮੌਤਾਂ ਹੁੰਦੀਆਂ ਵਾ।
ਦੇਖੋ ਦੇਖੋ ਤੁਸੀਂ ਇਹ ਦੇਖੋ,
ਕੋਈ ਕਿਸੇ ਨੂੰ ਕਿਸੇ ਲੱਟ ਚ ਪਾਉਂਦਾ, ਕਿਸੇ ਨੂੰ ਕਿਸੇ ਲੱਟ ਚ ਪਾਉਂਦਾ।
ਪਰ ਪੁਲਿਸ ਦੇ ਵੱਲੋਂ ਤਾਂ ਕਿਹਾ ਜਾ ਰਿਹਾ ਕਿ ਨਸ਼ਾ ਖਤਮ ਕਰਤਾ ਹੈ, ਨਸ਼ੇ ਨੂੰ ਫੜ
ਕੋਈ ਨਸ਼ਾ
ਕੋਈ ਖਤਮ ਨਹੀਂ ਹੋਇਆ।
ਲਿਆ।
ਖਤਮ ਨਹੀਂ ਹੈਗਾ, ਕੁਛ ਨਹੀਂ ਗਾ, ਕਹਿਣ ਦੀ ਗੱਲ, ਕੋਈ ਨਸ਼ਾ ਖਤਮ ਨਹੀਂ।
ਤੁਸੀਂ ਇੱਥੇ ਆਣ ਕੇ ਦੇਖੋ, ਤੁਸੀਂ ਜਦੋਂ ਆਓਗੇ ਨਾ ਕਿਤੇ ਮੈਨੂੰ ਆਪਣਾ ਨੰਬਰ ਦੇ ਕੇ ਜਾਓ, ਮੈਂ ਤੁਹਾਨੂੰ ਦੱਸਾਂਗੀ। ਇੱਥੇ ਜਦੋਂ ਵੇਖੋ ਇੱਧਰ ਇੱਥੇ ਕੋਈ ਆਟੋ ਲਾ ਕੇ ਖਲੋਤਾ ਹੁੰਦਾ ਜੇ, ਕੋਈ ਕੋਈ ਉੱਥੇ ਝਾੜੀਆਂ 'ਚ ਬੈਠੇ ਹੁੰਦੇ ਆ, ਇਧਰੋਂ ਦੇਖ ਲਓ ਐ ਨੂੰ ਤੁਰੇ ਹੁੰਦੇ ਆ, ਕੋਈ ਵੇਖਦੇ ਨਹੀਂ ਧੀ ਭੈਣ ਵਾ, ਉਹ ਵਿਚਾਰੇ ਏਦਾਂ ਪੈਂਟਾਂ ਫੜੀਆਂ ਹੁੰਦੀਆਂ ਵਾ ਕਦੀ ਐ ਨੂੰ।
ਆ ਝਾੜੀਆਂ 'ਚ ਬਸ ਇਹੀ ਕੁਝ ਚੱਲਦਾ ਜੀ। ਇਹੀ ਚੋਰੀ ਚਕਾਰੀ ਵੀ ਕਰਦੇ ਨੇ, ਚੋਰੀ
ਬਹੁਤ ਜ਼ਿਆਦਾ।
ਕੀ ਲੱਗਦਾ ਹੈ ਨਸ਼ੇ
ਹਾਂਜੀ
ਚਕਾਰੀ ਵੀ ਇਹੀ ਲੋਕ ਕਰਦੇ ਨਸ਼ੇ ਪਿੱਛੇ।
ਦੀ ਓਵਰਡੋਜ਼ ਦੇ ਕਾਰਨ ਹੀ ਮੌਤ ਹੋਈ ਹੈ ਇਹਦੀ?
ਹਾਂਜੀ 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 ਹਾਂਜੀ
ਤੁਹਾਡੇ ਵੱਲੋਂ ਕਦੀ ਪੁਲਿਸ ਨੂੰ ਇਤਲਾਹ ਨਹੀਂ ਦਿੱਤੀ ਗਈ ਕਿ ਇਲਾਕੇ ਦੇ ਵਿੱਚ
ਸਰ, ਕੋਈ ਸਪੋਰਟ ਹੀ ਨਹੀਂ ਕਰਦਾ ਵਾ।
ਆਂਦੇ ਆ, ਆਉਂਦੇ ਵੀ ਆ, ਆਉਂਦੇ ਵੀ ਆ, ਬਸ ਚਲੇ ਜਾਂਦੇ ਆ।
ਜੇ ਆਂਦੇ ਨੇ, ਨਿਗਾਹ ਮਾਰ ਕੇ ਚੱਲ ਜਾਂਦੇ, ਬਸ ਆਪਣਾ ਦੇਖ ਲੈਂਦੇ, ਚੱਲ ਜਾਂਦੇ ਆ।
ਹਾਂਜੀ,
ਬਸ ਪੁਲਿਸ ਸਿਰਫ ਚੱਕਰ ਮਾਰ ਕੇ ਚਲ ਜਾਂਦੀ ਹੈ, ਫੜਦੀ ਨਹੀਂ ਹੈ।
ਚੱਕਰ ਹੀ ਮਾਰਦੀ ਹੈ ਬਸ, ਕੁਛ ਨਹੀਂ, ਕੋਈ ਨਹੀਂ ਕਿਸੇ ਨੂੰ ਕੁਛ ਕਹਿੰਦਾ ਗਾ।
ਉਹ ਵੀ ਕੋਈ ਅਸੀਂ ਦੇਖਿਆ ਨਹੀਂ ਹੈ। ਹਾਂਜੀ, ਕੋਈ ਨਹੀਂ ਦੇਖਿਆ,
ਸਭ ਕਹਿਣ ਦੀਆਂ ਗੱਲਾਂ
ਕੀ ਸਮਝਦੇ
ਦੇਖੀਦਾ ਵਾ ਇੱਥੇ
ਵਾ।
ਜ਼ਿੰਦਗੀ ਬਰਬਾਦ ਹੋ ਰਹੀ ਜਿਹੜੇ
ਵਾ- ਵਾਧੂ ਹੋ ਰਹੀ ਆ, ਬਹੁਤ ਹੁੰਦੇ
ਬਹੁਤ ਜ਼ਿਆਦਾ।
ਮੰਗ ਮੰਗ ਕੀ ਕਰਦੇ ਜੇ?
ਨਹੀਂ ਮੁੱਕਦਾ।
ਹਾਂਜੀ,
ਕੀ ਤਾਂ ਤੁਸੀਂ ਚਾਹੁੰਦੇ ਕਿ ਪ੍ਰਸ਼ਾਸਨ ਤੋਂ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ?
ਚਾਹੁੰਦੇ ਆ ਕਿ ਇਹਨਾਂ ਤੇ ਠੱਲ ਪਾਈ ਜਾਵੇ।
ਸਰ, ਘਟਿਆ ਜਾਵੇ ਨਸ਼ਾ।
ਜਿਹੜੇ ਵੇਚਦੇ ਆਣ ਕੇ ਅਕਸਰ ਕਿਤੇ ਨਾ ਕਿਤੇ ਆਉਂਦਾ ਹੀ ਆ ਨਾ।
ਪਰ ਭਗਵੰਤ ਮਾਨ ਸਰਕਾਰ ਕਹਿੰਦੀ ਯੂਥ ਨਸ਼ਿਆਂ ਵਿਰੁੱਧ ਅਸੀਂ,
ਕੁਛ ਨਹੀਂ, ਕੁਛ ਨਹੀਂ ਖਤਮ ਹੋਇਆ ਸਾਡੇ
ਕੁਛ ਨਹੀਂ ਹੈਗਾ ਜੀ, ਸਭ ਕਹਿਣ ਦੀਆਂ ਗੱਲਾਂ ਵਾ, ਸਭ ਖਾਊ ਹੈਗੇ।
ਉਹ ਤੇ ਮਕਾਨ ਤੱਕ ਢਾਤੇ ਹੋਏ ਆ,
ਤੇ ਆ ਮਨਿਆਵਣੀ ਦੇ ਵਿੱਚ।
ਇਹਨਾਂ ਵੱਲੋਂ ਤਾਂ ਮਕਾਨ ਵੀ ਢਾਏ ਗਏ ਜਿਹੜੇ
ਉਹ ਸਭ
ਮਕਾਨ ਵੀ
ਨਸ਼ਾ ਚ।
ਉਹਨਾਂ ਨੇ
ਢਾਤੇ ਜਿਨ੍ਹਾਂ ਦੇ ਜਿਹੜੇ
ਆ
ਆਪਣੇ ਨੌਕਰ
ਵੇਚ
ਵੇਖੋ ਹੁਣ ਤੁਸੀਂ, ਹੁਣ ਇੱਧਰ ਦੇਖੋ, ਗਰਾਊਂਡ ਵੱਲ ਝਾਤੀ ਮਾਰੋ, ਲੰਘਿਆ ਨਹੀਂ ਜਾਂਦਾ।
ਬਣਾਉਣੇ ਆ, ਇਲੈਕਸ਼ਨ ਆਉਣ ਵਾਲੇ ਆ।
ਕੀ ਕਰਨ ਦੇ ਪ੍ਰਸ਼ਾਸਨ?
ਇਹ ਸਭ ਕਹਿਣ ਦੀਆਂ ਗੱਲਾਂ, ਕੁਛ ਨਹੀਂ ਗਾ, ਸਭ ਖਾਊ ਚੋਰ ਹੈਗੇ ਨੇ।
ਗੋਡੇ ਗੋਡੇ ਪਾਣੀ ਜੇ ਬੋ ਆ ਇੰਨੀ ਆ, ਕਿਤੇ ਲੰਘਿਆ ਨਹੀਂ ਜਾਂਦਾ। ਇੱਥੇ ਕੀ ਕਰਨ ਦੇ ਆ?
ਭੈਣ ਜੀ, ਇਹ ਸ਼ਰੇਆਮ ਲੁੱਟਦੇ ਆ, ਸ਼ਰੇਆਮ ਲੁੱਟਦੇ, ਸ਼ਰੇਆਮ ਸ਼ਰੇਆਮ ਲੁੱਟਦੇ ਨਸ਼ੇੜੀ।
ਹੈ ਖਲੋ ਖਲੋਤੇ ਨਹੀਂ ਜਾਂ ਸਰੇਆਮ ਲੁੱਟਦੇ ਆ। ਉਹ ਨਸ਼ੇੜੀ ਇਹ ਇਹਨਾਂ ਨੂੰ ਕੀ ਆ ਕਿ ਪੈਸਾ ਧੇਲਾ ਹੁੰਦਾ ਨਹੀਂ ਵਿਚਾਰਿਆਂ ਕੋਲੋਂ।
ਆ ਵੀ ਲੱਗਦਾ ਨਸ਼ੇ ਨੇ ਇੱਕ ਜਾਨ ਲੈ ਲਈ ਹੈ ਜਵਾਨ
ਲੈ ਲਈ,
ਇਹ ਨਸ਼ੇ
ਪੁੱਤ ਦੀ।
ਲੈ ਲਈ।
ਨਹੀਂ ਇੱਕ।
ਕੀ ਕਹਿਣਾ ਚਾਹੁੰਦੇ ਜੀ ਜਿਹੜਾ ਕਿ ਜਵਾਨ ਪੁੱਤ ਨੂੰ?
ਸਰ, ਬਹੁਤ ਗਲਤ ਹੈਗਾ, ਬਹੁਤ ਜ਼ਿਆਦਾ। ਅੱਜ ਦੀ ਯੂਥ ਵਾਸਤੇ ਤੇ ਬਹੁਤ ਹੀ ਜ਼ਿਆਦਾ ਗਲਤ ਹੈਗਾ ਨਾ। ਸਾਨੂੰ ਸਾਡੇ ਵੀ ਬੱਚਿਆਂ ਤੇ ਡਰ ਲੱਗਿਆ ਰਹਿੰਦਾ ਕਿ ਸਾਡੇ ਵੀ ਬੱਚੇ ਬਾਹਰ ਅੰਦਰ ਆਂਦੇ ਜਾਂਦੇ, ਰਾਤ ਨੂੰ ਆਂਦੇ, ਦੇਰ ਸਵੇਰ ਆਂਦੇ, ਕਿਸੇ ਵੇਲੇ ਵੀ ਇਹ ਲੋਕ ਪਕੜ ਲੈਂਦੇ ਨੇ, ਕੋਈ ਚੋਰੀ ਚਕਾਰੀ ਕਰ ਲੈਂਦੇ ਨੇ, ਕੁਝ ਵੀ ਘੇਰ ਲੈਂਦੇ ਨੇ। ਉੱਪਰੋਂ ਇਹ ਨਸ਼ਾ ਕਰ ਕਰਕੇ ਬੇੜਾ ਗਰਕ ਦੁਨੀਆ ਦਾ ਕੀਤਾ ਹੋਇਆ, ਹੱਦ ਹੱਦ ਤੋਂ ਜ਼ਿਆਦਾ। ਜਿਹਨੂੰ ਕਹਿੰਦੇ ਸਭ ਤੋਂ ਛੋਟੇ ਛੋਟੇ ਬੱਚੇ ਜਿਹੜੇ ਆ ਨਾ, ਦਸ ਦਸ ਬਾਰਾਂ ਬਾਰਾਂ ਸਾਲ ਦੇ ਬੱਚੇ ਇਹਨਾਂ ਚੀਜ਼ਾਂ 'ਚ ਪਏ, ਕੋਈ ਸਮੋਕ ਕਰ ਰਿਹਾ, ਕੋਈ ਇਹ ਸਭ ਨਸ਼ਾ ਕਰ ਰਿਹਾ, ਹੱਦੋਂ ਜ਼ਿਆਦਾ ਬੇੜਾ ਗਰਕ
ਇੰਨੇ ਇੰਨੇ ਬੱਚੇ ਆ ਜਿਹੜੇ ਉਹ ਵੀ ਲੁੱਟਦੇ ਜੇ, ਉਹ ਵੀ ਕਰਦੇ।
ਪਰ ਪੁਲਿਸ ਦੇ ਵੱਲੋਂ ਤਾਂ ਕਿਹਾ ਜਾਂਦਾ ਲਗਾਤਾਰ ਅਸੀਂ ਕਾਰਵਾਈ ਬੜੀ ਕੋਸ਼ਿਸ਼ ਕਰ ਰਹੇ ਹਾਂ, ਨਸ਼ਾ ਫੜ ਰਹੇ ਹਾਂ।
ਹੈ। ਬਿਲਕੁਲ ਬੇ- ਕੋਈ ਕਾਰਵਾਈ ਨਹੀਂ, ਕੁਛ ਨਹੀਂ ਗਾ। ਇਹ ਸਭ ਦੋ ਮਿੰਟ ਦੇ ਚੱਲੇ ਗਏ। ਜਿਸ ਤਰ੍ਹਾਂ ਹੁਣ ਆਪਾਂ ਦੋ ਮਿੰਟ ਲਈ ਖੜੇ ਨਾ, ਇਹ ਦੋ ਮਿੰਟ ਦੇ ਚੱਲੇ ਗਏ।
ਮੈਂ ਛੋਟੀਆਂ ਮੱਛੀਆਂ ਫੜੀਆਂ ਤੇ ਮਗਰਮੱਛ ਖੁੱਲੇ ਪਏ ਹੁੰਦੇ।
ਬਿਲਕੁਲ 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 ਫਰੀਡਮ ਹੈਗੀ ਸਭ ਨੂੰ।
ਪਿੱਛੇ ਠੱਲ ਪਊ ਤੇ ਫੇਰ ਹੀ ਆ।
ਇੱਥੇ ਸਾਰੀ ਦੇਖੋ ਝਾੜੀਆਂ 'ਚ, ਇੱਥੇ ਕੀ ਪਰਲੀਆਂ ਝਾੜੀਆਂ ਵੀ ਜਾ ਕੇ ਵੇਖੋ, ਉੱਥੇ ਵੀ ਤੁਹਾਨੂੰ ਅੱਤ ਦੇ ਮਿਲਣਗੇ, ਜਵਾਰੀ ਕੀ ਤੇ ਸਭ ਕਿਸ।
ਪਰ ਸਰਕਾਰ ਤੇ ਬਹੁਤ ਸਰਕਾਰ ਦੇ ਦਾਅਵੇ ਕਰਦੀ ਕਿ ਅਸੀਂ ਜਿਹੜਾ ਨਸ਼ਾ ਖਤਮ ਕਰ ਦਿੱਤਾ।
ਕੋਈ ਦਾਵਾ ਨਹੀਂ ਹੈ, ਸਭ ਕਹਿੰਦੇ ਗੱਲਾਂ ਵੋਟਾਂ ਕਰਕੇ ਚੱਲਦਾ, ਜੋ ਵੀ ਵੋਟਾਂ ਤੇ ਗੱਲਾਂ ਕੁਝ ਹੋ ਰਹੀਆਂ, ਬਾਅਦ ਵਿੱਚ ਤੁਸੀਂ ਵੇਖੋ ਰਿਐਲਿਟੀ ਵਿੱਚ ਕੁਝ ਹੋਰ ਹੋਏਗੀ।
ਇਹ ਤੇ ਇਹ ਤੇ ਇੱਕ ਫੇਰਾ ਮਾਰ ਕੇ ਚੱਲ ਜਾਂਗੇ, ਫੇਰ ਉੱਥੇ ਦਾ
ਇਹ ਟਾਈਮ
ਭਗਵੰਤ ਮਾਨ ਸਰਕਾਰ
ਉੱਥੇ ਹੀ ਕੰਮ।
ਪਾਸ ਹੈ ਦੁਨੀਆ ਦਾ ਬਸ ਇੱਕ।
ਭਗਵੰਤ ਮਾਨ ਸਰਕਾਰ ਕਹਿੰਦੀ ਯੂਥ ਨਸ਼ਿਆਂ ਵਿਰੁੱਧ ਅਸੀਂ ਮੁਹਿੰਮ ਵੀ ਸ਼ੁਰੂ ਕੀਤੀ ਹੈ ਜੀ। ਜਿਹੜੇ
ਕੋਈ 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 ਮੁਹਿੰਮ ਨਹੀਂ ਅੱਜ ਇਸ ਤਰ੍ਹਾਂ ਦੀ ਮੁਹਿੰਮ ਹੈਗੀ ਆ।
ਵੀਰੇ ਇੱਥੇ ਆਣ ਕੇ ਦੇਖੋ ਭਲਾ ਨਸ਼ਿਆਂ
ਤੁਹਾਡੇ ਇਲਾਕੇ ਦੇ ਵਿੱਚ ਨਸ਼ਾ ਘਟਿਆ ਕਿ ਵਧਿਆ ਵਾ?
ਨਹੀਂ, ਬਹੁਤ ਜ਼ਿਆਦਾ ਗਾ, ਘਟਿਆ ਕਿੱਥੇ ਵੀ ਨਹੀਂ ਗਾ। ਸਾਡੇ ਇਲਾਕੇ 'ਚ ਵੀ ਕਿੱਥੇ ਵੀ ਨਹੀਂ ਘਟਿਆ ਗਾ, ਹਰ ਜਗ੍ਹਾ 'ਚ ਗਾ, ਹਰ
ਅੱਗੇ ਨੂੰ ਦਸ ਗੁਣਾ ਜ਼ਿਆਦਾ।
ਵਧਿਆ ਹੀ ਆ।
ਜਗ੍ਹਾ ਵਧਿਆ ਹੀ ਆ, ਅੱਤ ਨਾਲੋਂ ਜ਼ਿਆਦਾ ਵਧਿਆ।
ਠੀਕ, ਕਿੱਥੋਂ ਦੇ ਰਹਿਣ ਵਾਲੇ ਜੀ?
ਮੇਰਾ ਨਾਮ ਰਵਿੰਦਰ ਜੋਸ਼ੀ, ਮੈਂ ਅਮਨ ਐਵਨਿਊ ਅਠਾਸੀ ਫੁੱਟ ਦਾ।
ਤੇ ਆ ਜਿਹੜੀ ਖਾਲੀ ਪਲਾਟ ਦੇ ਵਿੱਚ ਡੈੱਡ ਬੋਡੀ ਮਿਲੀ, ਕਦੋਂ ਦੀ ਇੱਥੇ ਪਈ ਹੈ?
ਸਰ, ਇਹ ਨਹੀਂ ਪਤਾ, ਪਰ ਇੱਥੇ ਨਸ਼ਿਆਂ ਦਾ ਅੱਡਾ ਚੱਲਦਾ ਆ। ਸਾਡੇ ਮੇਰੇ ਘਰ ਦੇ ਨਾਲ ਖਾਲੀ ਪਲਾਟ ਹੈਗਾ ਆ, ਉੱਥੇ ਸਵੇਰ ਤੋਂ ਲੈ ਕੇ ਅੱਠ ਵਜੇ ਤੋਂ ਲੈ ਕੇ ਰਾਤ ਗਿਆਰਾਂ ਵਜੇ ਤੱਕ ਨਸ਼ਾ ਚੱਲਦਾ ਰਹਿੰਦਾ। ਜਦ ਕਿ ਮੇਰੇ ਘਰ ਘਰ ਦੇ ਬਾਹਰ ਕੈਮਰੇ ਲੱਗੇ ਆ, ਕੈਮਰੇ ਚੈੱਕ ਕਰ ਸਕਦੇ ਨੇ ਪੁਲਿਸ ਵਾਲੇ ਜੇ ਕੋਈ ਇਤਰਾਜ਼ ਹੈਗਾ ਤੇ। ਮੈਂ ਤਾਂ ਬੜੀ ਵਾਰੀ ਕੰਪਲੇਂਟ ਵੀ ਕੀਤੀ ਹੈ, ਪਰ ਕੋਈ ਕਾਰਵਾਈ ਨਹੀਂ ਹੋਈ।
ਤੇ ਲੱਗਦਾ ਖਾਲੀ ਪਲਾਟ ਵੇਖ ਕੇ ਇੱਥੇ ਬਹਿ ਕੇ ਕੋਈ ਨਸ਼ੇ ਨੁਸ਼ੇ ਕਰਦੇ ਆ?
ਹਾਂਜੀ, ਨਸ਼ਾ ਚੱਲਦਾ ਜੀ ਇੱਥੇ, ਜਦੋਂ ਮਰਜ਼ੀ ਵੇਖ ਲਓ, ਰਾਤੀ ਦਸ ਗਿਆਰਾਂ ਵਜੇ ਤੱਕ ਨਸ਼ਾ ਚੱਲਦਾ ਰਹਿੰਦਾ ਇੱਥੇ।
ਤੇ ਨੌਜਵਾਨ ਦੀ ਕੋਈ ਪਛਾਣ ਹੋਈ ਵੀ ਇਲਾਕੇ ਦਾ ਹੈਗਾ ਜਾਂ ਕਿਤੇ ਬਾਹਰ ਦਾ ਵਾ?
ਨਹੀਂ ਨਹੀਂ, ਇਹਦੀ ਇਹ ਇਹਨੂੰ ਮੈਂ ਬੰਦੇ ਨੂੰ ਪਹਿਲਾਂ ਨਹੀਂ ਕਦੀ ਵੇਖਿਆ। ਬਾਕੀ ਮੈਂ ਸਾਰਿਆਂ ਨੂੰ ਜਾਣਦਾ ਜਿਹੜਾ ਨਸ਼ਾ ਕਰਦੇ ਨੇ, ਮੈਨੂੰ ਸਾਰਿਆਂ ਦਾ ਪਤਾ।
ਕਾਰਨ ਕੀ ਲੱਗਦਾ, ਕੋਈ ਨਸ਼ਾ ਓਵਰਡੋਜ਼ ਹੋਣ ਦੇ ਕਾਰਨ ਹੋਇਆ ਜਾਂ ਕਿਸੇ ਤਰ੍ਹਾਂ ਦਾ ਕੋਈ ਝਗੜਾ ਜਾਂ ਕਿਸੇ ਵੱਲੋਂ ਕੋਈ ਕਤਲ ਕੀਤਾ ਗਿਆ ਹੋਵੇ?
ਨਹੀਂ ਨਹੀਂ ਸਰ, ਓਵਰਡੋਜ਼ ਹੀ ਆ, ਕੋਈ ਸੱਟ ਫੇਟ ਦੇ ਨਿਸ਼ਾਨ ਤੇ ਉਹਦੀ ਹੈਗੀ ਨਹੀਂ ਹੈ, ਓਵਰਡੋਜ਼ ਦਾ ਹੀ ਹੈਗਾ ਨੇ।
ਕਿੰਨੇ ਟਾਈਮ ਤੋਂ ਇੱਥੇ ਡੈੱਡ ਬੋਡੀ ਇਹ ਪਈ ਹੋਈ ਹੈ, ਕਦੋਂ ਪਤਾ ਲੱਗਾ ਤੁਹਾਨੂੰ?
ਸਰ, ਮੈਨੂੰ ਤੇ ਹੁਣੇ ਪਤਾ ਲੱਗਾ ਜਦੋਂ ਆ ਪੁਲਿਸ ਦੀ ਗੱਡੀ ਆਈ, ਮੈਂ ਤਾਂ ਵੇਖਿਆ ਹੁਣ।
ਇਹ ਕਬਰਾਂ ਦੇ ਸਾਹਮਣੇ ਮਿਲੀ ਜੀ, ਅਠਾਸੀ ਰੋਡ ਤੇ ਗਰਾਊਂਡ ਹੈ ਇੱਥੇ, ਉੱਥੋਂ ਮਿਲੀ ਹੈ ਤੇ ਇਹਦਾ ਤਲਾਸ਼ੀ ਲਈ, ਤਲਾਸ਼ੀ ਵਿੱਚ ਆਧਾਰ ਕਾਰਡ ਮਿਲਿਆ ਉਹ ਲੇਡੀਜ਼ ਦਾ ਗੁਰਦਾਸਪੁਰ ਦਾ, ਤੇ ਹੁਣ ਜਾਂਚ ਦਾ ਵਿਸ਼ਾ ਹੈ, ਦੇਖਾਂਗੇ।
ਸਰ, ਮੇਲ ਹੈ ਕਿ ਫੀਮੇਲ ਹੈ ਜਿਹੜਾ ਬੰਦਾ?
ਇਹ ਮੇਲ ਹੈ ਜੀ।
ਸਰ, ਕਿੰਨੀ ਕੁ ਉਮਰ ਲੱਗਦੀ ਜੀ?
ਇਹਦੀ ਹੋਣੀ ਤੇ ਤਕਰੀਬਨ ਵੀਹ ਤੋਂ ਪਲੱਸ ਹੈ, ਪੰਜਾਹ।
ਕਿੰਨੇ ਟਾਈਮ ਤੋਂ ਇੱਥੇ ਪਈ ਹੋਈ ਹੈ?
ਸਾਨੂੰ ਤੇ ਇੱਕ ਸੌ ਬਾਰਾਂ ਤੇ ਕੰਪਲੀਟ ਆਈ ਤੇ ਅਸੀਂ ਆ ਗਏ ਮੌਕੇ ਤੇ।
ਹੂੰ।
ਹਾਂ।
ਸਰ, ਕੋਈ ਨਸ਼ੇ ਵਗੈਰਾ ਦਾ ਆਦੀ ਹੈ ਕਿ ਕੋਈ ਸੱਟ ਵਗੈਰਾ ਵੀ ਕੋਈ ਇਹਦੇ ਤੇ ਲੱਗੀ ਹੈ ਜਾਂ
ਨਹੀਂ, ਇਹ ਕੋਈ ਨਹੀਂ, ਇਹ ਤੇ ਜਾਂਚ ਦਾ ਵਿਸ਼ਾ ਜੀ, ਬਾਅਦ ਚ ਵੇਖਿਆ ਜਾਏਗਾ। ਬਹੁਤ ਪੁਲਿਸ ਪੁਲਿਸ ਵਾਲੇ ਦੀ ਕਾਰਵਾਈ ਕਰ ਕੀਤੀ ਜਾਏਗੀ, ਜੋ ਬਣਦੀ ਕਾਰਵਾਈ ਕਰੀ ਕੀਤੀ।
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਸਰ, ਕੋਈ ਨਸ਼ੇ ਕੋਈ ਨਸ਼ੇ ਦੀ ਕੋਈ ਚੀਜ਼ ਵਗੈਰਾ ਤੇ ਲੱਗੀ ਕੋਈ ਨਜ਼ਰ ਆਈ ਕੋਈ?
ਨਹੀਂ, ਨਸ਼ੇ ਦੀ ਕੋਈ ਚੀਜ਼ ਨਹੀਂ, ਕੋਈ ਨਹੀਂ, ਨਸ਼ੇ ਦੀ ਕੋਈ ਨਾ, ਕੋਈ ਕੋਈ ਨਹੀਂ, ਕੋਈ ਨਹੀਂ।
ਕੋਈ ਹਥਿਆਰ ਜਾਂ ਕੋਈ ਸੱਟ ਫੇਟ ਦਾ ਨਿਸ਼ਾਨ?
ਇਹ ਤੇ ਬਾਅਦ ਦੀ ਰਿਪੋਰਟਾਂ ਜਾਂ ਪੋਸਟਮਾਰਟਮ ਹੋਏਗਾ, ਉਸ ਤੋਂ ਬਾਅਦ ਪਤਾ ਚੱਲੇਗਾ ਕੀ ਗਿਆ।
ਸਰ, ਇਲਾਕੇ ਵਾਲਿਆਂ ਨੇ ਕੁਝ ਦੱਸਿਆ ਕਿ ਤੇ ਮੌਕੇ ਤੇ ਤੁਸੀਂ ਆਏ?
ਨਹੀਂ, ਕਾਫੀ ਲੋਕ ਆਏ ਪਰ ਕਿਸੇ ਨੇ ਸ਼ਨਾਖਤ ਕੀਤੀ ਨਹੀਂ ਹੈ।
ਹੁਣ ਪੋਸਟਮਾਰਟਮ ਦੇ ਲਈ ਲਾਸ਼ ਨੂੰ ਕਬਜ਼ੇ 'ਚ ਲਿਆ ਜਾ ਰਿਹਾ।
ਉਹ ਹਾਂ, ਕਬਜ਼ੇ ਲੈ ਜਾਏਗਾ।